ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਅੱਜ ਬਾਈ ਜੀ ਕਮਲ ਮੋਰਿੰਡਾ ਜੀ ਅੱਜ ਚੇਲੇ ਬਣਨ ਆਏ ਨੇ ਪਿੰਡ ਕਤਲੌਰ ਤੋਂ, ਕਰਨ ਤੇ ਸਾਹਿਬ।
ਕਰਨ।
ਸੋ ਇਹ ਦੋਵੇਂ ਭਰਾ ਕਤਲੌਰ ਤੋਂ ਪਹੁੰਚੇ ਨੇ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ। ਸੋ ਬਾਈ ਨੂੰ ਜਿਹੜਾ ਅੱਜ ਮੁਰਗਿਆਂ ਦੇ ਵਿੱਚ ਉਸਤਾਦ ਧਾਰਨਾ ਕਰਨੀ ਆ ਬਾਈ ਕਮਲ ਮੋਰਿੰਡੇ ਨਾਲ। ਸੋ ਉਹ ਅੱਜ ਰਸਮ ਕਰਨ ਆਏ ਨੇ।
ਪਾ ਦੇ।
ਸੋ ਦੇਖਦੇ ਆ ਵੀ ਕਿੱਦਾਂ ਇਹ ਰਸਮ ਹੁੰਦੀ ਹੈ।
ਕਰਦੇ ਆ ਕੰਮ ਉਹ ਤਾਂ ਨਹੀਂ ਮੰਨਿਆ ਮੈਂ।
ਲੈ ਬਈ ਇੱਕ ਪੱਗ ਦੇ ਦੇ, ਪੱਗ ਦੇ ਚਾਚਾ।
ਸੋ ਨਵੀਂ ਜੀ ਉਮਰ ਦਾ ਮੁੰਡਾ ਜੀ, ਇਸ ਦੇ
ਉਸਤਾਦ ਵਾਲੀ ਪੱਗ ਹੈ ਉਸਤਾਦ।
ਕੋਈ ਗੱਲ ਨੀ, ਬਰਾਬਰ ਹੀ ਆ।
ਵੱਲੋਂ
ਇਹ ਪੱਗ ਹੈਗੀ ਉਸਤਾਦ ਧਨੀ ਰਾਮ ਦੇ ਨਾਮ।
ਇਹ ਜਿਹੜੀ ਪੱਗ ਦਿੱਤੀ ਜਾ ਰਹੀ ਹੈ ਜੀ ਇਹਨਾਂ ਦੇ ਉਸਤਾਦ ਅੱਗੇ, ਜਿਹੜੇ ਬਾਈ ਕਮਲ ਦੇ ਉਸਤਾਦ ਨੇ ਉਸਤਾਦ ਜੀ ਧਨੀ ਰਾਮ
ਉਸਤਾਦ ਧਨੀ ਰਾਮ।
ਜਲੰਧਰ ਤੋਂ।
ਜਲੰਧਰ ਤੋਂ, ਉਹਨਾਂ ਦੇ ਨਾਮ ਦੀ ਇਹ ਪਹਿਲੀ ਪੱਗ ਜਿਹੜੀ ਉਹ ਬਾਈ ਕਮਲ ਵੱਲੋਂ ਲੱਤੀ ਜਾ ਰਹੀ ਹੈ ਜੀ।
ਆਪ ਉਸਤਾਦ ਦੇ ਸਿਰ ਪਰ ਰੱਖ ਲਓ।
ਸੋ ਹੁਣ ਬਾਈ ਜੀ ਕਮਲ ਬਾਈ ਨੂੰ ਜਿਹੜੀ ਉਸਤਾਦ ਦੀ ਰਸਮ ਆ ਉਹ ਕੀਤੀ ਜਾ ਰਹੀ ਹੈ ਜੀ, ਜਿਹੜੀ ਵੀ ਕਮਲ ਬਾਈ ਦੇ ਨਾਲ ਉਸਤਾਦ ਦੀ ਇਹਨਾਂ ਦੇ ਵਿੱਚ ਜਿਵੇਂ ਪੱਗ ਦੀ ਰਸਮ ਹੁੰਦੀ ਹੈ, ਮੇਰੇ ਖਿਆਲ ਉਦਾਂ ਹੀ ਹੁੰਦਾ ਸਾਰਾ ਸਿਸਟਮ ਜਿੱਦਾਂ ਕਬੂਤਰਬਾਜੀ ਦੇ ਵਿੱਚ ਹੁੰਦਾ, ਉਹੀ ਰਸਮ ਸਾਰੀ ਉਦਾਂ ਹੀ ਹੁੰਦੀ ਹੈ।
ਫੜੀ।
ਪਰ ਅਸੀਂ ਪੈਸੇ ਨਹੀਂ ਦਿੰਦੇ।
ਸੋ ਬਹੁਤ ਅੱਜ ਬਾਈ ਜੀ
ਲੈ
ਕਰਾ ਮੂੰਹ ਮਿੱਠਾ ਬਾਈ।
ਬਾਈ ਲਈ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ
ਆਇਆ ਓਏ ਕਰਨ
ਆ ਨਾ ਹੋਰ ਆ
ਸਾਹਿਬ।
ਮੁਰਗਿਆਂ ਦੀ ਦੁਨੀਆ ਦੇ ਵਿੱਚ ਕਮਲ ਬਾਈ ਦਾ ਵੱਡਾ ਨਾਮ ਆ ਜੀ।
ਘੁੰਮ ਜਾ।
ਸੋ ਚੰਗੇ ਜਿਹੜੇ ਜਾਨਵਰ ਬਾਈ ਕਮਲ ਮੋਰਿੰਡੇ ਦੇ ਕੋਲ ਨੇ, ਬਹੁਤ ਵਧੀਆ ਜਿਹੜੀ ਖੇਡ ਬਾਈ ਕਮਲ ਮੋਰਿੰਡੇ ਦੀ ਹੈ ਜੀ।
ਕਰਾਮੂ
ਹਲੋ।
ਹਾਂ ਬਈ ਗੋਡੀ ਹੱਥ।
ਗੋਡੀਆਂ ਵਿਖਾਓ।
ਹਾਂ, ਇੱਧਰ ਮੂੰਹ ਚੱਕ ਉੱਪਰ ਨੂੰ ਕਰ ਲੈ, ਇੱਕ ਜਣਾ ਉਧਰ ਦੀ ਸਾਈਡ ਹੋ
ਗਾੜੀਆਂ ਮਾਰ ਦੋ।
ਇੱਧਰ ਨੂੰ ਚੱਕ ਲਓ ਫੋਟੋ ਵੀ
ਹੋਰ ਥੋੜੀ ਇਕੱਲੇ।
ਕਰ ਦਿਓ ਮੜੀ ਜੀ,
ਚੱਲ ਬਈ ਸਰੋਪੇ ਚੱਕ, ਸਰੋਪੇ।
ਬਾ ਵਧੀਆ ਕੁਆਲਿਟੀ ਆਵੇ ਬਸ।
ਸਰੋਪੇ ਕੱਢੋ।
ਸੋ ਇਹ ਸਾਰੇ ਬਾਈ ਪਹੁੰਚੇ ਹੋਏ ਨੇ, ਕਈ ਮੁੰਡੇ ਇਹਨਾਂ ਦੇ ਨਾਲ ਆਏ ਹੋਏ ਨੇ ਜਿਹੜੇ ਉਸਤਾਦ ਧਾਰਨਾ ਕਰਨ ਆਏ ਨੇ। ਸੋ ਕਈ ਬਾਈ ਕਮਲ ਨੇ ਬੁਲਾਏ ਹੋਏ ਨੇ, ਬਾਈ ਦੇ ਚੇਲੇ ਨੇ। ਸੋ ਬਾਕੀ ਆਪਾਂ ਤੁਹਾਨੂੰ ਨਾਮ ਵੀ ਦੱਸਾਂਗੇ, ਬੈਠ ਜਾਣ ਇਹ, ਉਸ ਤੋਂ ਬਾਅਦ ਫਿਰ ਸਾਰਿਆਂ ਦੇ ਆਪਾਂ ਨਾਮ ਪੁੱਛ ਕੇ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕਿੱਥੋਂ ਕਿੱਥੋਂ ਭਰਾ ਪਹੁੰਚੇ ਨੇ।
ਪਾ ਦੇ ਉਸਤਾਦ ਦੇ ਪਾ ਦੇ।
ਹਾਂ, ਪਾ ਲੈ ਜੇ, ਪਾ ਲੈ, ਪਾ ਲੈ।
ਸੋ ਮਹਾਰਾਜ ਬਾਈ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਇਹਨਾਂ ਦਾ ਪਿਆਰ ਬਣਾ ਕੇ ਰੱਖੇ ਤੇ
ਉਹ ਇੱਧਰ ਪਾ।
ਨਹੀਂ ਨਹੀਂ, ਪਾਓ ਪਾਓ।
ਨਹੀਂ ਘੁਮਾ ਦੇ।
ਕਰਨ ਸਰੋਪਾ ਚੱਕੀ ਆਪਣੇ ਹੱਥ ਕਰ, ਇੱਕ ਤੂੰ ਚੱਕ ਲਈ ਸਾਹਿਬ।
ਵਧੀਆ ਬਾਈ ਜੀ ਇਹਨਾਂ ਦਾ ਪਿਆਰ ਬਣਿਆ ਰਹੇ ਤੇ ਬੁਲੰਦੀਆਂ ਛੂਹਣ। ਜਿਵੇਂ ਬਾਈ ਕਮਲ ਦਾ ਨਾਮ ਆ, ਅਸੀਂ ਚਾਹੁੰਦੇ ਆ ਵੀ ਇਸ ਬੱਚੇ ਦਾ ਵੀ ਬਾਈ ਇਸੇ ਤਰ੍ਹਾਂ ਜਿਹੜਾ
ਕਿਆ ਬਾਤ।
ਤੂੰ ਕਰੀ ਜਾ ਹਾਕ ਮਾਰੀ।
ਕੀ ਤਾਂ ਸ਼ੁਰੂ ਕਰਾਂ? ਅੰਸ਼ ਦੇ ਬਾਅਦ
ਮੁਰਗਿਆਂ ਦੀ ਖੇਡ ਦੇ ਵਿੱਚ ਜਿਹੜਾ ਨਾਮ ਉਹ ਬਾਈ ਦਾ ਬਣੇ।
ਅੰਸ਼ੋ ਬੜਾ ਵਿੱਚ ਆ ਗਿਆ।
ਸੋ ਭਰਾ ਪਹੁੰਚੇ ਹੋਏ ਨੇ।
ਖੋਲ ਕੇ ਦੇਈ ਜਾਓ ਸਰੋਪਾ ਹੀ।
ਪਾਈ ਜਾ, ਪਾਈ ਜਾ, ਪਾਈ ਜਾ, ਅੱਗੇ ਪਾ ਦੇਗਾ।
ਕਿਆ ਕਰਨ ਆਇਆ ਜੋਤ ਓਏ, ਜੋਤ ਆ ਜਾ, ਜੱਗੀ ਆ ਜਾ,
ਹੈਲੋ। ਹੈਲੋ। ਹਾਂਜੀ।
ਸੋਨੂ ਆ ਜਾ ਓਏ। ਖੋਲ ਕੇ ਸਿੱਧੇ ਜਿਹੇ ਕਰਕੇ ਦੇ ਜਾਓ।
ਕਰਦੇ ਆ ਬਾਈ, ਕਰਦੇ ਆ।
ਲੈ ਵੀ ਸੋਨੂ ਦੇ ਪਾ।
ਇਹ ਰਸਮ ਹੁੰਦੀ ਹੈ ਜੀ,
ਪਰਚਾ ਪਾ ਦੇ
ਛਿੰਦੇ ਆ ਜਾ ਓਏ।
ਜਿਵੇਂ ਆਪਣੇ ਕਬੂਤਰਾਂ ਦੇ ਵਿੱਚ ਰਸਮ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਬਾਈ ਇਹਨਾਂ ਦੇ ਵਿੱਚ ਵੀ ਬਾਈ ਰਸਮ ਹੈ ਜਿਹੜੀ ਉਹ ਕੀਤੀ
ਛਿੰਦੇ ਆ ਜਾ। ਬਾਕੀ ਫੋਟੋ
ਛਿੰਦੇ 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 ਆ ਜਾ।
ਜਾਂਦੀ ਆ।
ਆ ਛਿੰਦੇ ਦੇ ਪਾ, ਆਪਣੇ ਡੈਡੀ ਦੇ ਪਾ, ਚਾਚੇ
ਡਾਕਟਰ ਸਾਹਿਬ।
ਡਾਕਟਰ ਸਾਹਿਬ ਦੇ ਪਾ ਦੇ, ਪਾ ਦੇ, ਇੱਧਰ ਪਾ।
ਸੋ ਬਾਈ ਜਿਹੜੇ ਇੱਥੇ ਭਰਾ ਪਹੁੰਚੇ ਨੇ, ਉਹਨਾਂ ਦੇ ਆਪਾਂ ਤੁਹਾਨੂੰ ਰੂਬਰੂ ਕਰਵਾਉਂਦੇ ਆ ਵੀ ਕਿੱਥੋਂ ਕਿੱਥੋਂ ਭਰਾ ਆਏ ਨੇ।
ਕਿਆ ਨਾਮ?
ਸੋ ਬਾਈ ਤੁਹਾਨੂੰ ਦੱਸੂਗਾ ਜੀ ਬਈ ਕੀ ਕੀ ਨਾਮ ਨੇ।
ਜੀਤੂ ਬੇਹੜਾ।
ਹਾਂਜੀ ਵੀਰੇ, ਦੱਸੋ ਜੀ ਕਿਹੜੇ ਕਿਹੜੇ ਭਰਾ ਆਏ ਹੋਏ ਨੇ ਤੇ ਕਿੱਥੋਂ ਕਿੱਥੋਂ ਪਹੁੰਚੇ ਨੇ ਭਰਾ?
ਠੀਕ ਆ, ਠੀਕ ਆ। ਇਹ ਆਪਣਾ ਜੀ ਜੀਤੂ ਵੀਰ ਆਪਣਾ ਜੀ ਬਹੇੜ ਤੋਂ, ਤੇ ਆਪਣਾ ਉਸਤਾਦ ਕਮਲ ਮੋਰਿੰਡਾ, ਇਹ ਆਪਣਾ ਦੋਸਤ ਆ ਜੀ ਕਰਨ, ਤੇ ਆਹ ਕਮਲ ਬਾਈ ਦਾ ਜੀ ਮੁੰਡਾ ਅੰਸ਼, ਤੇ ਜੱਗੀ ਆਪਣਾ ਵੀਰ, ਤੇ ਪਿੱਛੇ ਸੋਨੂ, ਤੇ ਜੋਤ ਫਤਿਹਪੁਰ ਜੀ, ਉਹ ਵੀ ਆਪਣੇ ਦੋਸਤ ਆਏ ਵੇ ਆ, ਤੇ ਲਾਡੀ ਆ ਜੀ ਟੋਡਰਪੁਰੀਆ, ਛਿੰਦਾ ਝੜੀ ਭੜੀ, ਤੇ ਆਪਣਾ
ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ। ਅੱਛਾ ਜੀ। ਠੀਕ ਆ ਜੀ। ਬਾਕੀ ਬਈ ਜਿਹੜੇ ਆਹ ਭਰਾ ਪਹੁੰਚੇ ਹੋਏ ਨੇ ਇਹ ਮੁੰਡੇ, ਇਹਨਾਂ ਦੇ ਵਿੱਚ ਬਈ ਕਤਲੌਰ ਦੇ ਨੇ ਮੁੰਡੇ, ਕਤਲੌਰ ਤੋਂ ਪਹੁੰਚੇ ਹੋਏ ਆ ਤੇ ਸੰਧੂਆਂ ਤੋਂ, ਮੇਰੇ ਖਿਆਲ ਸੰਧੂਆਂ ਤੋਂ ਵੀ ਆਏ ਹੋਏ ਨੇ।
ਡਾਕਟਰ ਹਵਾਰਾ ਆਪਣਾ ਵੀਰ, ਸਾਰੇ ਆਪਣੇ ਵੀਰ ਮੁਰਗਬਾਜ਼ ਐ।
ਹਾਂਜੀ, ਪਹਿਲਾਂ ਤਾਂ ਬਈ ਮੁਬਾਰਕਾਂ ਤੁਹਾਨੂੰ ਹਨਾ, ਤੁਸੀਂ ਬਾਈ ਨੂੰ ਅੱਜ ਉਸਤਾਦ ਧਾਰਿਆ। ਤੇ ਬਈ ਇਹ ਦੱਸੋ ਵੀ ਜਿਵੇਂ ਹੁਣ ਤੁਹਾਨੂੰ ਬਾਈ ਨਾਲ ਕਿਹਨੇ ਮਿਲਾਪ ਤੁਹਾਡਾ ਕਰਾਇਆ ਜਾਂ ਕਿਵੇਂ ਤੁਸੀਂ ਬਾਈ ਤੱਕ ਪਹੁੰਚੇ?
ਪਹਿਲਾਂ ਸਾਨੂੰ ਕਬੂਤਰਾਂ ਦਾ ਸ਼ੌਕ ਸੀ, ਡਾਕਟਰ ਸਾਹਿਬ ਕੋਲ ਆਉਂਦੇ ਰਹੇ ਜੀ।
ਅੱਛਾ ਜੀ।
ਉਹਦੇ ਬਾਅਦ ਤੇ ਹੀ ਕਮਲ ਬਾਈ ਜੀ ਸਾਨੂੰ ਗਰਾਊਂਡ 'ਚ ਗੱਲਬਾਤ ਕਰੀ ਤੇ ਡਾਕਟਰ ਸਾਹਿਬ ਤੇ ਜੀਤੂ ਬਾਈ ਜੀ ਸਾਨੂੰ ਉਰੇ ਕਮਲ ਬਾਈ ਜੀ ਕੋਲ ਲੈ ਕੇ ਆਏ ਉਸਤਾਦ ਧਰਨੀ।
ਅੱਛਾ ਜੀ, ਡਾਕਟਰ ਸਾਹਿਬ ਨੇ ਮਿਲਾਇਆ ਜਾਣੀ ਤੁਹਾਨੂੰ ਬਾਈ ਦੇ ਨਾਲ?
ਹਾਂਜੀ ਹਾਂਜੀ, ਤੇ ਜੀਤੂ ਬਾਈ ਜੀ ਨੇ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਪਹਿਲਾਂ ਵੀ ਬਾਈ ਕੋਲੇ ਆਏ ਹੋ ਤੁਸੀਂ, ਮਾਰ ਕੇ ਗਏ ਹੋ ਕਿਹੜਾ?
ਹਾਂਜੀ, ਪਹਿਲਾਂ ਵੀ ਆਏ ਤੇ ਇੱਕ ਆਪਾਂ ਮੁਰਗਾ ਲੜਾਇਆ ਸੀ, ਉਹ ਵਿਨਰ ਰਿਹਾ ਜੀ, ਜੋ ਜਿਵੇਂ ਬਾਈ ਨੇ ਸਾਂਭ ਸੰਭਾਲ ਸੀ।
ਅੱਛਾ,
ਮੁਰਗਾ 1 ਘੰਟਾ 20 ਮਿੰਟ ਲੜ ਕੇ ਵਿਨਰ ਰਿਹਾ ਜੀ।
ਚਲੋ ਮੁਬਾਰਕਾਂ ਯਾਰ ਬਹੁਤ ਤੁਹਾਨੂੰ। ਸੋ ਜਿਹੜਾ ਪਹਿਲੀ ਵਾਰੇ ਮੁਰਗਾ ਲੈ ਕੇ ਗਏ ਸੀ?
ਹਾਂਜੀ, ਪਹਿਲੀ ਵਾਰ ਲੜਾਇਆ ਤਾ ਜੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ।
ਚਲੋ ਫਿਰ ਤਾਂ ਬਹੁਤ ਵਧੀਆ ਗੱਲ ਆ ਹਨਾ। ਬਾਕੀ ਬਾਈ ਇਹ ਆ ਵੀ ਮਨ ਲਾ ਕੇ ਬਾਈ ਖੇਡ ਸਿੱਖਿਓ ਹਨਾ।
ਹਾਂਜੀ।
ਜੇ ਹੁਣ ਬਾਈ ਦਾ ਨਾਮ ਬਹੁਤ ਵੱਡਾ, ਤੁਹਾਨੂੰ ਇਸ ਚੀਜ਼ ਦਾ ਪਤਾ ਵੀ ਮੁਰਗਿਆਂ ਦੇ ਵਿੱਚ ਬਾਈ ਦਾ ਨਾਮ ਬਹੁਤ ਵੱਡਾ, ਤੇ ਤੁਸੀਂ ਵੀ ਮਨ ਲਾ ਕੇ ਖੇਡ ਸਿੱਖਿਓ, ਠੀਕ ਆ।
ਹਾਂਜੀ ਹਾਂਜੀ।
ਕੱਲ ਨੂੰ ਕਿਸੇ ਵੀ ਖੇਤਰ ਦੇ ਵਿੱਚ ਇਹ ਨਾ ਹੋਵੇ ਵੀ ਬਾਈ ਦੀ ਤੁਸੀਂ ਬਦਨਾਮੀ ਕਰਾਉਂਦੇ ਫਿਰੋ ਹਨਾ।
ਨਹੀਂ ਨਹੀਂ।
ਤੇ ਪੂਰਾ ਜਿਹੜੇ ਜਿਵੇਂ ਵੀ ਉਸਤਾਦ ਦੀ ਇੱਕ ਇੱਜ਼ਤ ਹੁੰਦੀ ਆ, ਉਦਾਂ ਤੁਸੀਂ ਬਾਈ ਇੱਜ਼ਤ ਕਰਨੀ ਆ ਬਾਈ ਦੀ, ਠੀਕ ਆ ਨਾ। ਸੋ ਕਮਲ ਬਾਈ, ਤੁਸੀਂ ਇਹਨਾਂ ਬਾਰੇ ਕੋਈ ਦੋ ਸ਼ਬਦ?
ਹਾਂਜੀ ਹਾਂਜੀ, ਆਪਾਂ ਇਹਨਾਂ ਨੂੰ ਪੂਰੇ ਦਿਲ ਤੇ ਖੇਡ ਦੱਸਾਂਗੇ, ਦਿਲ ਤੇ ਹੀ ਜਾਨਵਰ ਦਊਂਗੇ, ਆਪਣੇ ਨਾਲ ਪਾਰਟੀ 'ਚ ਜੋੜ ਕੇ ਰੱਖੂਗੇ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਪਰਮਾਤਮਾ ਭਲਾ ਹੀ ਕਰੂਗਾ ਜੀ ਸਭ।
ਹਾਂਜੀ ਹਾਂਜੀ ਹਾਂਜੀ, ਨਹੀਂ ਵਧੀਆ ਵਧੀਆ ਗੱਲ ਆ ਬਾਈ, ਵਧੀਆ ਗੱਲ ਆ। ਬਾਕੀ ਮੁਬਾਰਕਾਂ ਬਾਈ ਤੁਹਾਨੂੰ ਸਾਰੇ ਹੀ, ਤੁਹਾਡੀ ਜਿੰਨੀ ਵੀ ਤੁਹਾਡਾ ਗਰੁੱਪ ਆ, ਸਾਰਿਆਂ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਨਵੇਂ ਮੈਂਬਰ ਅੱਜ ਤੁਹਾਡੇ ਵਿੱਚ ਜੁੜੇ ਨੇ।
ਤੁਹਾਨੂੰ ਵੀ ਬਹੁਤ।
ਸੋ ਬਾਕੀ ਬਹੁਤ ਵਧੀਆ ਲੱਗਿਆ ਬਾਈ ਇੱਥੇ ਪਹੁੰਚ ਕੇ। ਸੋ ਇਹ ਬਾਈ ਰਸਮ ਹੁੰਦੀ ਹੈ ਜਿਹੜੀ ਕਬੂਤਰਬਾਜੀ ਦੀ ਹੁੰਦੀ ਆ। ਆਹ ਸਾਰੇ ਭਰਾ ਇੱਥੇ ਪਹੁੰਚੇ ਹੋਏ ਨੇ।
ਸੋ ਕਈ ਬਾਈ ਦੇ ਮੇਰੇ ਖਿਆਲ ਚੇਲੇ ਨੇ ਤੇ ਕਈ ਮੁੰਡੇ ਜਿਹੜੇ ਅੱਜ ਜਿਨ੍ਹਾਂ ਨੇ ਉਸਤਾਦ ਧਾਰੇ ਆ ਉਹਨਾਂ ਦੇ ਨਾਲ ਆਏ ਹੋਏ ਨੇ ਮੁੰਡੇ। ਕਈ ਕਤਲੌਰ ਤੋਂ ਨੇ, ਸੰਧੂਆਂ ਤੋਂ, ਤੇ ਇਹ ਵੀਰ ਬਹੇੜ ਤੋਂ ਬਾਈ ਵੀ ਪਹੁੰਚਿਆ ਹੋਇਆ। ਤੇ ਬਾਕੀ ਜੀਤੂ ਬਾਈ ਵੀ ਬਾਈ ਪਹੁੰਚਿਆ ਉਰੇ। ਜੀਤੂ ਬਾਈ ਆਪਣਾ ਫਤਿਹਗੜ੍ਹ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀਤੂ ਬਾਈ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀਤੂ ਵੀਰੇ, ਹੋਰ ਸੁਣਾਓ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ।
ਹਾਂ, ਤੇ ਮੈਂ ਦੱਸ ਦੇਣਾ ਚਾਹੁੰਦਾ ਜੀ, ਜੀਤੂ ਬਾਈ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਜੀ ਕਬੂਤਰਬਾਜੀ ਦੇ ਵਿੱਚ। ਸੋ ਬਾਈ ਵੀ ਇੱਥੇ ਪਹੁੰਚਿਆ। ਹੋਰ ਜੀਤੂ ਬਾਈ, ਕਿਵੇਂ ਚੱਲਦਾ ਕੰਮਕਾਰ? ਵਧੀਆ ਜੀ?
ਬਹੁਤ ਵਧੀਆ ਚੱਲਦਾ, ਕਿਰਪਾ ਮਹਾਰਾਜ ਦੀ ਬਾਈ।
ਠੀਕ ਹੈ ਜੀ, ਠੀਕ ਹੈ। ਮੁੰਡੇ ਬਾਈ ਚੇਲੇ ਬਣ ਕੇ ਗਏ ਨੇ, ਵਧੀਆ ਚੋਣ ਕੀਤੀ ਹੈ ਹਨਾ?
ਹਾਂ ਬਾਈ, ਮੇਰੇ ਕੋਲੇ ਆਏ ਸੀ ਪਹਿਲਾਂ, ਮੈਂ ਹੀ ਦੱਸ ਪਾਈ ਸੀ ਇਹਨਾਂ ਨੂੰ, ਸ਼ੌਂਕ ਬਹੁਤ ਆ ਮੁੰਡਿਆਂ ਨੂੰ ਮੁਰਗਿਆਂ ਦਾ ਬਾਈ।
ਅੱਛਾ ਜੀ।
ਮੈਂ ਇਹਨਾਂ ਨੂੰ ਕਿਹਾ ਬਾਈ ਲੜ ਲੱਗੋ ਤੁਸੀਂ ਬਾਈ ਕਮਲ ਦੇ।
ਠੀਕ ਹੈ ਜੀ।
ਇਹਨਾਂ ਨੇ ਚੇਲੇ ਬਣਨ ਤੋਂ ਪਹਿਲਾਂ ਉਸਤਾਦ ਦੀ ਪਰਖ ਵੀ ਕਰੀ ਪਹਿਲਾਂ ਜੀ।
ਠੀਕ ਹੈ ਜੀ।
ਪਹਿਲਾਂ ਬਾਈ 10 ਦਿਨ ਹੋ ਗਏ, 10 ਤੋਂ 15 ਦਿਨ ਪਹਿਲਾਂ ਇਹਨਾਂ ਨੇ ਮੁਰਗਾ ਬਾਈ ਨੇ ਦੱਸਿਆ ਕਿਵੇਂ ਸਾਂਭਣਾ ਹੈ, ਕਿੱਦਾਂ ਨਹੀਂ।
ਹਾਂ ਹਾਂ ਹਾਂ।
ਫਿਰ ਇਹਨਾਂ ਦਾ ਮੁਰਗਾ ਜਿੱਤਿਆ, ਇਹਨਾਂ ਨੇ ਸ਼ਾਮ ਨੂੰ ਮੈਨੂੰ ਵੀ ਮੁਬਾਰਕਾਂ ਦਿੱਤੀਆਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਨੂੰ ਕਹਿੰਦੇ ਬਈ ਅਸੀਂ ਬਾਈ ਨੂੰ ਉਸਤਾਦ ਧਾਰਨਾ ਹੈ।
ਠੀਕ ਹੈ ਜੀ।
ਮੈਂ ਕਿਹਾ ਕੋਈ ਗੱਲ ਨਹੀਂ ਵੀ ਟਾਈਮ ਲੈਂਦੇ ਹਾਂ ਵੀਰ ਤੋਂ ਅੱਜ ਹੈ ਨਾ।
ਹਾਂ।
ਅੱਜ ਉਹ ਦਿਨ ਆ ਗਿਆ, ਇਹ ਬਾਈ ਮੁੰਡਿਆਂ ਨੇ ਅੱਜ ਬਾਈ ਨੂੰ ਉਸਤਾਦ ਬਣਾ ਲਿਆ ਨਾ।
ਹੂੰ। ਹਾਂਜੀ ਹਾਂਜੀ ਹਾਂਜੀ। ਨਾਲੇ ਇਹ ਆ ਬਾਈ ਵੀ ਖੇਡ ਨਾਲ ਜੁੜੇ ਹੋਏ ਨੇ, ਨਸ਼ੇ ਪੱਤੇ ਤੋਂ ਬੰਦਾ ਦੂਰ ਰਹਿੰਦਾ ਹਨਾ।
ਹਾਂ ਇਹ ਹਾਂਜੀ ਹਾਂਜੀ ਹਾਂਜੀ, ਮਿਹਨਤ ਕਰਨਗੇ, ਵਧੀਆ ਨਵੇਂ ਮੁੰਡੇ ਨੇ ਨਾ, ਬਾਈ ਦਾ ਵੀ ਨਾਂ ਉੱਚਾ ਕਰਨਗੇ।
ਹਾਂ, ਨਾ ਉੱਚਾ ਕਰ।
ਬਾਕੀ ਬਾਈ ਦਾ ਸਾਰਿਆਂ ਨੂੰ ਪਤਾ ਹੀ ਆ ਹਨਾ, ਸੁਪਰਸਟਾਰ ਨੇ ਪੂਰੇ ਸਾਰੇ ਪੰਜਾਬ 'ਚ ਨਾਂ ਬੋਲਦਾ ਬਾਈ।
ਹਾਂਜੀ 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 ਹਾਂਜੀ। ਚਲੋ ਬਹੁਤ ਬਹੁਤ ਮੁਬਾਰਕਾਂ ਬਾਈ ਕਮਲ ਬਾਈ ਨੂੰ ਤੇ ਸਾਰੇ ਗਰੁੱਪ ਨੂੰ।